ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਭੈਣਾਂ ਬੀਬੀਆਂ ਸਵੇਰੇ ਸਵੇਰ ਉੱਠਦੀਆਂ ਨੇ, ਕੁਝ ਭੈਣਾਂ ਬੀਬੀਆਂ ਦੇ ਉੱਤੇ ਤਾਂ ਵਾਹਿਗੁਰੂ ਜੀ ਦੀ ਬਹੁਤ ਕਿਰਪਾ ਹੈ ਕਿ ਉਹ ਹਰ ਰੋਜ਼ ਨੇਮ ਦੇ ਨਾਲ ਅੰਮ੍ਰਿਤ ਵੇਲੇ ਉੱਠਦੀਆਂ ਨੇ। ਉੱਠ ਕੇ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੀਆਂ ਨੇ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਜਾਂ ਜੋ ਵੀ ਉਹਨਾਂ ਦਾ ਨਿਤਨੇਮ ਆ ਕਿਸੇ ਵੀ ਧਰਮ ਦੇ ਵਿੱਚ ਆ, ਤਾਂ ਪਹਿਲਾਂ ਉਹ ਆਪਣੀ ਭਜਨ ਬੰਦਗੀ ਕਰਦੀਆਂ ਨੇ, ਪਰਮਾਤਮਾ ਦਾ ਨਾਮ ਜਪਦੀਆਂ ਨੇ। ਫਿਰ ਉਸ ਤੋਂ ਬਾਅਦ ਹੀ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਦੀਆਂ ਨੇ। ਪਰ ਕੁਝ ਭੈਣਾਂ ਬੀਬੀਆਂ ਜਿਨ੍ਹਾਂ ਦਾ ਅਜੇ ਤੱਕ ਅੰਮ੍ਰਿਤ ਵੇਲੇ ਦਾ ਨੇਮ ਨਹੀਂ ਆ, ਜਾਂ ਕਿਸੇ ਦੀ ਕੋਈ ਹੋਰ ਵੀ ਮਜਬੂਰੀ ਹੋ ਸਕਦੀ ਆ ਵੀ ਜਿਸ ਤਰ੍ਹਾਂ ਰਾਤ ਨੂੰ ਲੇਟ ਸੁੱਤੇ ਜਾਂ ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਈ, ਕਿਸੇ ਵੀ ਕਾਰਨ ਕਰਕੇ ਉਹ ਸਵੇਰੇ ਜਲਦੀ ਨਹੀਂ ਉੱਠ ਪਾਉਂਦੀਆਂ। ਜੇ ਉੱਠਦੀਆਂ ਵੀ ਆ ਤਾਂ ਪੂਰੇ ਟਾਈਮ ਤੇ ਹੀ ਉੱਠਦੀਆਂ ਨੇ ਕਿ ਉੱਠਦਿਆਂ ਸਾਰ ਜਲਦੀ ਦੇ ਨਾਲ ਉਹ ਆਪਣੀ ਰਸੋਈ ਦੇ ਵਿੱਚ ਜਾ ਕੇ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਸ਼ੁਰੂ ਕਰ ਦਿੰਦੀਆਂ ਨੇ। ਇੱਕ ਪਾਸੇ ਜਿਵੇਂ ਚਾਹ ਰੱਖ ਲਈ, ਫਿਰ ਨਾਲ ਆਪਣਾ ਮੂੰਹ ਹੱਥ ਧੋ ਆਉਂਦਾ, ਇਸੇ ਤਰ੍ਹਾਂ ਹੀ ਉਹ ਜਲਦੀ ਦੇ ਵਿੱਚ ਕੰਮ ਕਰਨੇ ਸ਼ੁਰੂ ਕਰ ਦਿੰਦੀਆਂ ਨੇ। ਤਾਂ ਭੈਣੋ, ਉਹਨਾਂ ਭੈਣਾਂ ਬੀਬੀਆਂ ਦੇ ਅੱਗੇ ਤਾਂ ਖਾਸ ਕਰਕੇ ਬੇਨਤੀ ਹੈ ਕਿ ਦੇਖੋ, ਪੂਰਾ ਦਿਨ ਆਪਾਂ ਆਪਣੇ ਘਰ ਦੇ ਕੰਮਕਾਰ ਹੀ ਕਰਨੇ ਹੁੰਦੇ ਆ। ਸਵੇਰੇ ਸਵੇਰ ਦਾ ਜਿਹੜਾ ਸਮਾਂ ਹੈ ਨਾ, ਉਹਦੇ ਵਿੱਚ ਇੰਨਾ ਕਾਹਲਾਪਣ ਚੰਗਾ ਨਹੀਂ ਆ। ਇਹਦੋਂ ਚੰਗਾ ਵੀ ਆਪਾਂ ਔਖੇ ਸੌਖੇ ਹੋ ਕੇ 10-15 ਮਿੰਟ ਪਹਿਲਾਂ ਉੱਠ ਪਈਏ, ਪਰ ਦਿਨ ਦੀ ਸ਼ੁਰੂਆਤ ਹਮੇਸ਼ਾ ਵਾਹਿਗੁਰੂ ਜੀ ਦੇ ਨਾਮ ਤੋਂ ਹੀ ਹੋਣੀ ਚਾਹੀਦੀ ਆ, ਵਾਹਿਗੁਰੂ ਜੀ ਦੇ ਸ਼ੁਕਰਾਨੇ ਤੋਂ ਹੀ ਹੋਣੀ ਚਾਹੀਦੀ ਆ। ਸਵੇਰੇ ਸਵੇਰ ਸਾਡੇ ਮਨ ਦੇ ਵਿੱਚ ਕਾਹਲਾਪਣ ਨਹੀਂ ਆਉਣਾ ਚਾਹੀਦਾ, ਕਿਉਂਕਿ ਜੇ ਸਵੇਰੇ ਸਵੇਰ ਹੀ ਅਸੀਂ ਇੱਦਾਂ ਕਾਹਲੇ ਪੈ ਗਏ, ਹਫੜਾ ਦਫੜੀ ਦੇ ਵਿੱਚ ਉੱਠੇ ਆ, ਉੱਦਾਂ ਹੀ ਚਾਹ ਪਾਣੀ ਨਾਸ਼ਤਾ ਤਿਆਰ ਕੀਤਾ ਹੈ, ਤੇ ਫਿਰ ਪੂਰਾ ਦਿਨ ਵੀ ਇੱਦਾਂ ਭੱਜੋ ਭਜਾਈ 'ਚ ਹੀ ਨਿਕਲ ਜਾਂਦਾ ਹੈ। ਇਸ ਕਰਕੇ ਪਹਿਲਾਂ ਆਰਾਮ ਦੇ ਨਾਲ ਉੱਠੋ, ਉੱਠ ਕੇ ਕੋਈ 5-10 ਮਿੰਟ ਵਾਹਿਗੁਰੂ ਜੀ ਦਾ ਨਾਮ ਜਪ ਲਓ। ਫਿਰ ਤੁਸੀਂ ਜੇ ਤਾਂ ਇਸ਼ਨਾਨ ਕਰ ਸਕਦੇ ਹੋ ਕਰੋ। ਜਿਹੜੀਆਂ ਭੈਣਾਂ ਬੀਬੀਆਂ ਇਸ਼ਨਾਨ ਨਹੀਂ ਕਰਦੀਆਂ, ਉਹ ਚੰਗੀ ਤਰ੍ਹਾਂ ਆਪਣਾ ਹੱਥ ਪੈਰ ਮੂੰਹ ਧੋ ਕੇ ਫਿਰ ਆਪਣੀ ਰਸੋਈ ਦੇ ਵਿੱਚ ਜਾਓ। ਰਸੋਈ ਦੇ ਵਿੱਚ ਜਾ ਕੇ ਸਭ ਤੋਂ ਪਹਿਲਾ ਸ਼ਬਦ ਵਾਹਿਗੁਰੂ ਜੀ ਦਾ ਸ਼ੁਕਰਾਨਾ ਹੀ ਕਰਨਾ ਹੈ। ਇਹ ਉਹਨਾਂ ਭੈਣਾਂ ਬੀਬੀਆਂ ਨੇ ਵੀ ਕਰਨਾ ਹੈ ਜਿਨ੍ਹਾਂ ਦਾ ਨਿੱਤ ਦਾ ਨੇਮ ਪੱਕਾ ਹੈ, ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੀਆਂ ਨੇ, ਉਹ ਵੀ ਆਪਣੀ ਰਸੋਈ ਦੇ ਵਿੱਚ ਪਹਿਲਾ ਕਦਮ ਰੱਖਦਿਆਂ ਸਾਰ ਪਹਿਲਾਂ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਵਾਹਿਗੁਰੂ ਜੀ ਨੂੰ ਜਿਵੇਂ ਵੀ ਜਿਹੜੇ ਵੀ ਸ਼ਬਦਾਂ ਦੇ ਵਿੱਚ ਤੁਸੀਂ ਸ਼ੁਕਰਾਨਾ ਭੇਜ ਸਕਦੇ ਹੋ, ਸ਼ੁਕਰਾਨਾ ਭੇਜੋ ਵੀ ਸਤਿਗੁਰ ਸੱਚੇ ਪਾਤਸ਼ਾਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਦੋ ਵਕਤ ਦੀ ਰੋਟੀ ਦਿੱਤੀ ਆ। ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੀ ਕਿਰਪਾ ਦੇ ਨਾਲ ਹੀ ਸਾਨੂੰ ਇਹ ਖਾਣ ਪੀਣ ਨੂੰ ਮਿਲ ਰਿਹਾ ਹੈ, ਤੁਹਾਡੀ ਕਿਰਪਾ ਦੇ ਨਾਲ ਹੀ ਅਸੀਂ ਖਾਧਾ ਪੀਤਾ ਪਚਾ ਰਹੇ ਹਾਂ। ਭਾਵ ਕਿ ਜਿਵੇਂ ਵੀ ਤੁਸੀਂ ਜਿਹੜੇ ਵੀ ਸ਼ਬਦਾਂ ਦੇ ਵਿੱਚ ਸ਼ੁਕਰਾਨਾ ਕਰ ਸਕਦੇ ਹੋ, ਸ਼ੁਕਰਾਨਾ ਕਰੋ। ਤੇ ਫਿਰ ਜਦੋਂ ਚਾਹ ਪਾਣੀ ਨਾਸ਼ਤਾ ਤਿਆਰ ਕਰਨਾ ਹੈ, ਉਦੋਂ ਵੀ ਨਾਲ ਨਾਲ ਵਾਹਿਗੁਰੂ ਜੀ ਦਾ ਸਿਮਰਨ ਕਰਦੇ ਜਾਓ, ਵਾਹਿਗੁਰੂ ਦਾ ਜਾਪ ਕਰਦੇ ਜਾਓ ਜਾਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਜਿਨ੍ਹਾਂ ਭੈਣਾਂ ਬੀਬੀਆਂ ਨੂੰ ਗੁਰਬਾਣੀ ਕੰਠ ਆ, ਉਹ ਗੁਰਬਾਣੀ ਦਾ ਪਾਠ ਵੀ ਆਪਣੀ ਰਸੋਈ ਦੇ ਵਿੱਚ ਖੜ੍ਹ ਕੇ ਕਰ ਸਕਦੀਆਂ ਨੇ। ਪਰ ਸਵੇਰੇ ਸਵੇਰ ਦਾ ਜੋ ਵੀ ਪਹਿਲਾ ਚਾਹ ਪਾਣੀ ਨਾਸ਼ਤਾ ਤੁਸੀਂ ਤਿਆਰ ਕਰਨਾ ਹੈ। ਜੋ ਵੀ ਚੀਜ਼ ਘਰਦਿਆਂ ਨੂੰ ਤੁਸੀਂ ਖਵਾਉਂਦੇ ਪਿਆਉਂਦੇ ਹੋ, ਉਹ ਪਰਮਾਤਮਾ ਦਾ ਨਾਮ ਜਪਦੇ ਹੋਏ ਬਣਾਓ। ਇਹਦੇ ਵਿੱਚ ਤੁਹਾਡਾ ਵੀ ਭਲਾ ਹੋਣਾ ਹੈ ਤੇ ਬਾਕੀ ਸਾਰੇ ਘਰ ਦੇ ਜੀਆਂ ਦਾ ਵੀ ਭਲਾ ਹੋਵੇਗਾ ਜਿਨ੍ਹਾਂ ਨੇ ਉਹ ਭੋਜਨ ਪ੍ਰਸ਼ਾਦਾ ਛਕਣਾ ਹੈ। ਤੁਹਾਡਾ ਭਲਾ ਇੰਝ ਹੋਣਾ ਵੀ ਸਵੇਰੇ ਸਵੇਰ ਦਾ ਜਿਹੜਾ ਵੇਲਾ ਹੈ ਤੁਸੀਂ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਦੇ ਵਿੱਚ ਲਾ ਦਿੱਤਾ, ਨਾਲੇ ਤੁਸੀਂ ਆਪਣੇ ਘਰ ਦਾ ਕੰਮ ਵੀ ਕਰ ਲਿਆ, ਨਾਲ ਨਾਲ ਭਜਨ ਬੰਦਗੀ ਵੀ ਕਰ ਲਈ, ਅਤੇ ਤੁਹਾਡੀ ਕੀਤੀ ਹੋਈ ਭਜਨ ਬੰਦਗੀ ਦਾ ਅਸਰ ਤੁਹਾਡੀ ਬਣਾਈ ਹੋਈ ਹਰ ਉਸ ਚੀਜ਼ ਦੇ ਵਿੱਚ ਜਾਵੇਗਾ। ਭਾਵੇਂ ਤੁਸੀਂ ਚਾਹ ਬਣਾ ਰਹੇ ਹੋ, ਕਿਸੇ ਲਈ ਦੁੱਧ ਗਰਮ ਕਰ ਰਹੇ ਹੋ, ਭਾਵੇਂ ਤੁਸੀਂ ਕਿਸੇ ਦੇ ਲਈ ਭੋਜਨ ਬਣਾ ਰਹੇ ਹੋ, ਜੋ ਚੀਜ਼ ਵੀ ਬਣਾਓਗੇ ਨਾ, ਤੁਹਾਡਾ ਜਪਿਆ ਹੋਇਆ ਉਹ ਭੋਜਨ ਪ੍ਰਸ਼ਾਦੇ ਦੇ ਵਿੱਚ ਵੀ ਰਲ ਜਾਣਾ ਹੈ। ਕਿਉਂਕਿ ਸੰਗਤ ਜੀ ਸਿਆਣੇ ਕਹਿੰਦੇ, ਜਿਹਾ ਅੰਨ ਤੇਹਾ ਮਨ। ਜਿਵੇਂ ਭੋਜਨ ਪ੍ਰਸ਼ਾਦਾ ਸਾਡੀ ਜਿਸਮਾਨੀ ਲੋੜ ਆ ਤੇ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਸਾਡੀ ਰੂਹਾਨੀ ਖੁਰਾਕ ਆ, ਤੇ ਜਦੋਂ ਇਹ ਦੋਵੇਂ ਖੁਰਾਕਾਂ ਮਿਲ ਜਾਣਗੀਆਂ, ਫਿਰ ਜਿਸ ਵੀ ਜੀਅ ਦੇ ਅੰਦਰ ਇਹ ਖੁਰਾਕ ਜਾਵੇਗੀ ਨਾ, ਉਸ ਜੀਅ ਦੇ ਅੰਦਰੋਂ ਬਾਹਰੋਂ ਪਤਾ ਨਹੀਂ ਕਿੰਨੇ ਦੁੱਖ ਰੋਗ ਕੱਟੇ ਜਾਣੇ ਆ, ਇਹ ਆਪਾਂ ਸੋਚ ਵੀ ਨਹੀਂ ਸਕਦੇ। ਤੇ ਜਿਹਨੇ ਇਹ ਭਲਾ ਕੰਮ ਕੀਤਾ, ਜਿਹਦੇ ਕਰਕੇ ਕਿਸੇ ਦਾ ਭਲਾ ਹੋ ਰਿਹਾ ਏ, ਉਹਦੇ ਉੱਤੇ ਵੀ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋਣੀ ਆ। ਸੋ ਇਹ ਕੰਮ ਤਾਂ ਜ਼ਰੂਰ ਕਰਨਾ ਹੈ।